ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan, ਅੱਜ ਤੁਹਾਨੂੰ ਲੈ ਕੇ ਆ ਗਿਆ ਅੱਹਿਰਵਾਂ ਪਿੰਡ ਦੇ ਵਿੱਚ। ਅੱਹਿਰਵਾਂ ਪਿੰਡ ਹਰਿਆਣੇ ਦਾ ਪਿੰਡ ਹੈ ਤੇ ਰਤੀਏ ਤੋਂ 8 ਕੁ ਕਿਲੋਮੀਟਰ ਦੀ ਦੂਰੀ ਤੇ ਪੈਂਦਾ। ਇਧਰਲੇ ਪਾਸੇ ਆਉਂਦਾ ਰਤੀਆ ਤੇ ਬਾਈ ਜੀ ਇਧਰਲੇ ਪਾਸੇ ਆਉਂਦਾ ਫਤਿਹਾਬਾਦ। ਆਪਾਂ ਰਤੀਏ ਤੋਂ ਫਤਿਹਾਬਾਦ ਰੋਡ ਤੇ ਖੜੇ ਆਂਗੇ, ਉੱਥੇ ਹੀ ਪਿੰਡ ਆਉਂਦਾ ਤੇ ਪਿੰਡ ਦੇ 4600 ਦੇ ਲਗਭਗ ਇਸ ਪਿੰਡ ਦੀ ਵੋਟ ਹੈ। ਤੇ ਪਿੰਡ ਦੇ ਵਿੱਚ ਕਿੰਨੀਆਂ ਕੁ ਸੋਹਣੀਆਂ ਚੀਜ਼ਾਂ ਨੇ ਤੇ ਪਿੰਡ ਦੇ ਵਿੱਚ ਕੀ ਕੀ ਆ, ਉਹ ਚੀਜ਼ਾਂ ਦਾ ਆਪਾਂ ਤੁਹਾਨੂੰ ਅੱਜ ਜਾਣੂ ਕਰਾਵਾਂਗੇ। ਤੇ ਪਿੰਡ ਕਿੰਨਾ ਕੁ ਸੋਹਣਾ, ਪਿੰਡ ਨੇ ਕਿੰਨੀ ਕੁ ਤਰੱਕੀ ਕੀਤੀ ਹੈ, ਪਿੰਡ 'ਚ ਕਿੰਨੀ ਕੁ ਭਾਈਚਾਰਕ ਸਾਂਝ ਆ ਤੇ ਪਿੰਡ 'ਚ ਕਿੱਦਾਂ ਦੇ ਲੋਕ ਰਹਿੰਦੇ ਨੇ ਤੇ ਕਿਹੜੇ ਜ਼ਿਆਦੇ ਰਹਿੰਦੇ ਨੇ, ਕਿੱਦਾਂ ਮੋਹ ਪਿਆਰ ਹੈਗਾ ਕਿ ਨਾ, ਤੇ ਪਿੰਡ ਦੇ ਸਕੂਲ ਨੇ ਕਿੰਨੀ ਕੁ ਤਰੱਕੀ ਕੀਤੀ ਆ, ਪਿੰਡ 'ਚ ਖੇਡ ਗਰਾਊਂਡ ਹੈਗਾ ਕਿ, ਉਹ ਚੀਜ਼ਾਂ ਆਪਾਂ ਤੁਹਾਨੂੰ ਅੱਜ ਸਾਰੀਆਂ ਦਿਖਾਵਾਂਗੇ। ਠੀਕ ਆ ਬਾਈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਕਿਉਂਕਿ ਪਿੰਡ ਬਹੁਤ ਜ਼ਿਆਦਾ ਸੋਹਣਾ ਗਾ ਤੇ ਪਿੰਡ ਅਸੀਂ ਵੀ ਉਮੀਦ ਕਰਦੇ ਹਾਂ ਵੀ ਤੁਹਾਨੂੰ ਪਸੰਦ ਆਊਗਾ ਤੇ ਤੁਹਾਨੂੰ ਜਾਣੂ ਕਰਾਵਾਂਗੇ ਅਸੀਂ ਕੱਲੀ ਕੱਲੀ ਚੀਜ਼ ਤੋਂ। ਤੇ ਅੱਗੇ ਹੋਰ ਵੀ ਪਿੰਡਾਂ ਦੇ ਵਿੱਚ ਆਪਾਂ ਜਾਣਾ, ਉਹ ਤੋਂ ਪਹਿਲਾਂ ਤੁਸੀਂ ਅੱਗੇ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਜੀ। ਤੇ ਆਜੋ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਿੰਡ ਦੀ ਝਲਕ। ਹਾਂਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ ਨਾ ਜੀ, ਇਹ ਇਸ ਪਿੰਡ ਦੀ ਪੀਰਾਂ ਦੀ ਦਰਗਾਹ ਹੈਗੀ। ਪਿੰਡ ਬਹੁਤ ਜ਼ਿਆਦਾ ਸੋਹਣਾ ਤੇ ਪਿੰਡ ਵੱਡਾ ਵੀ ਹੈਗਾ ਗਾ ਤੇ ਬਹੁਤ ਜ਼ਿਆਦਾ ਸੋਹਣਾ ਵੀ ਹੈਗਾ ਗਾ। ਪਿੰਡ ਚੋਂ ਤੁਹਾਨੂੰ ਜਿਹੜੀਆਂ ਵੀ ਕੱਲੀ ਕੱਲੀ ਚੀਜ਼ ਉਹ ਤੁਹਾਨੂੰ ਜਾਣੂ ਕਰਾਵਾਂਗੇ। ਹੁਣ ਆਪਾਂ ਤੁਹਾਨੂੰ ਪੀਰਾਂ ਦੀ ਦਰਗਾਹ ਤੇ ਲੈ ਕੇ ਆ ਗਏ, ਆਜੋ ਤੁਹਾਨੂੰ ਅੰਦਰੋਂ ਆਪਾਂ ਦਰਸ਼ਨ ਕਰਵਾ ਦਈਏ। ਆਹ ਦੇਖੋ ਜੀ, ਤੁਸੀਂ ਅੰਦਰੋਂ ਦਰਸ਼ਨ ਕਰੋ। ਇਹ ਆਪਾਂ ਹੁਣ ਉਧਰ ਆ ਬਾਬਾ ਖੇਤਰਪਾਲ ਜੀ ਦੀ ਦਰਗਾਹ ਹੈਗੀ ਤੇ ਇੱਧਰ ਜੈ ਬਾਬਾ ਚੋਗੇ ਸ਼ਾਹ ਜੀ, ਉਹਨਾਂ ਦੀ ਦਰਗਾਹ ਹੈਗੀ ਜੀ। ਤੇ ਜੋ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਹੈ। ਇੱਥੇ ਜੀ ਮੇਲਾ ਵੀ ਭਰਦਾ ਗਾ ਤੇ ਸੰਗਤ ਵੀ, ਸਾਰਾ ਪਿੰਡ ਇੱਥੇ ਬਹੁਤ ਸ਼ਰਧਾ ਨਾਲ ਆਉਂਦਾ ਤੇ ਸੰਗਤ ਵੀ ਆਉਂਦੀ ਹੈ ਜੀ। ਆਹ ਤੁਸੀਂ ਦੇਖ ਲਓ ਜੀ, ਇੱਥੇ ਸਾਰਾ ਵਧੀਆ ਸਾਂਭ ਸੰਭਾਲ ਕੀਤੀ ਹੋਈ ਹੈ ਜੀ। ਜੈ ਪੀਰ ਬਾਬਾ ਚੋਗਾ ਸ਼ਾਹ ਜੀ ਦੀ ਦਰਗਾਹ ਹੈਗੀ ਤੇ ਇੱਧਰ ਵੀ ਬਹੁਤ ਵਧੀਆ ਸਾਫ਼ ਸਫਾਈ ਦਾ ਪੂਰਾ ਖਾਸ ਧਿਆਨ ਰੱਖਿਆ ਹੋਇਆ ਹੈਗਾ ਤੇ ਸੰਗਤ ਬਹੁਤ ਵੱਡੀ ਗਿਣਤੀ 'ਚ ਇੱਥੇ ਆਉਂਦੀ ਹੈ ਜੀ। ਜਿੰਨੀ ਵੀ ਇੱਥੇ ਸਾਰੇ ਪਿੰਡ ਦੀ ਪੂਰੀ ਸ਼ਰਧਾ ਹੈਗੀ ਤੇ ਹੋਰ ਵੀ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਆਉਂਦੇ ਨੇ, ਉਹਨਾਂ ਦੀ ਵੀ ਇੱਥੇ ਸ਼ਰਧਾ ਹੈਗੀ। ਜਦੋਂ ਇੱਥੇ ਮੇਲਾ ਭਰਦਾ ਤਾਂ ਇੱਥੇ ਬਹੁਤ ਹੀ ਵੱਡਾ ਇਕੱਠ ਹੁੰਦਾ ਹੈਗਾ। ਤੇ ਬਾਕੀ ਹੋਰ ਵੀ ਆਪਾਂ ਤੁਹਾਨੂੰ ਪਿੰਡ ਤੋਂ ਜਾਣੂ ਕਰਵਾਉਂਦੇ ਰਹਾਂਗੇ ਤੇ ਹੋਰ ਵੀ ਆਪਾਂ ਤੁਹਾਨੂੰ ਪਿੰਡ ਦੀਆਂ ਚੀਜ਼ਾਂ ਦਿਖਾਵਾਂਗੇ, ਬਣੇ ਰਹੋ ਵੀਡੀਓ ਨਾਲ। ਹਾਂਜੀ, ਹੁਣ ਆਪਾਂ ਗੁਰਦੁਆਰਾ ਨਾਨਕਸਰ ਅੱਹਿਰਵਾਂ ਦੇ ਵਿੱਚ ਆ ਗਏ। ਇਹ ਪਿੰਡ ਦਾ ਗੁਰਦੁਆਰਾ ਸਾਹਿਬ ਜੀ, ਇਮਾਰਤ ਤੁਸੀਂ ਦੇਖ ਲਓ, ਬਹੁਤ ਸੋਹਣੀ ਬਣੀ ਹੋਈ ਹੈ। ਤੇ ਇੱਥੇ ਤੁਸੀਂ ਦੇਖ ਲਓ, ਅੱਜ ਇੱਥੇ ਕੋਈ ਪ੍ਰੋਗਰਾਮ ਵੀ ਹੈ। ਤੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਜੀ, ਉਹ ਤੋਂ ਵੀ ਤੁਹਾਨੂੰ ਆਪਾਂ ਜਾਣੂ ਕਰਾਵਾਂਗੇ, ਸਾਰੇ ਪਿੰਡ ਤੋਂ ਤੁਹਾਨੂੰ ਜਾਣੂ ਕਰਾਵਾਂਗੇ ਵੀ ਪਿੰਡ ਕਿੰਨਾ ਕੁ ਜ਼ਿਆਦਾ ਸੋਹਣਾ ਹੈਗਾ।
ਲਓ ਜੀ ਬਾਈ ਜੀ, ਤੁਸੀਂ ਪਹਿਲਾਂ ਇੱਧਰ ਦੇਖੋ, ਇੱਧਰ ਦੇ ਪਾਸੇ ਦੇਖੋ, ਇੱਧਰ ਬਹੁਤ ਨੀਵਾਂ ਗਾ ਤੇ ਇੱਧਰ ਪਿੰਡ ਬਹੁਤ ਉੱਚਾ, ਬਹੁਤ ਉੱਚਾ ਪਿੰਡ ਵਸਿਆ ਹੋਇਆ ਗਾ। ਤੇ ਜੇ ਇੱਧਰ ਤਾਂ ਆਪਾਂ ਹੀ ਲੱਗਦਾ ਜਿਵੇਂ ਨੈਣਾ ਦੇਵੀ ਫਿਰਦੇ ਹੁੰਦੇ ਹੈਗੇ। ਤੇ ਤੁਸੀਂ ਇੱਧਰੋਂ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੋਊਗਾ, ਤੁਸੀਂ ਦੇਖੋ ਸਾਰਾ ਪਿੰਡ ਬਹੁਤ ਉੱਚਾ ਗਾ ਤੇ ਆਹ ਜਿਹੜੀ ਥਾਂ ਗੀ ਇਹ ਨੀਵੀਂ ਆ ਫਿਰਨੀ, ਤੇ ਉਹ ਤੋਂ ਬਾਅਦ ਆ ਬਾਣ ਇਹ ਤੋਂ ਵੀ ਨੀਵੇਂ ਨੇ। ਠੀਕ ਹੈ ਜੀ। ਤੇ ਪਿੰਡ ਜਿੱਥੇ ਤੱਕ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਬਾਕੀ ਆਪਾਂ ਪਿੰਡ ਦੇ ਉੱਤੇ ਜਾ ਕੇ, ਅੱਗੇ ਜਾ ਕੇ ਹੋਰ ਦੇਖਦੇ ਆਂਗੇ ਵੀ ਕੀ ਕੁਛ ਹੈ। ਤੇ ਬਾਕੀ ਵੀਡੀਓ ਨਾਲ ਬਣੇ ਰਹੋ, ਵੀਡੀਓ ਤੁਹਾਨੂੰ ਬਹੁਤ ਸੋਹਣੀ ਬਣਾ ਕੇ ਦੇਵਾਂਗੇ। ਲਓ ਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਬਹੁਤ ਪੁਰਾਣੇ ਜ਼ਮਾਨੇ 'ਚ ਜਦੋਂ ਆਪਣੀ ਵੰਡ ਹੋਈ ਸੀ ਉਦੋਂ ਦੀ ਦਰਗਾਹ ਗੀ ਤੇ ਬਹੁਤ ਪਿੰਡ ਨੇ ਸੰਭਾਲ ਕੇ ਰੱਖੀ ਹੋਈ ਹੈ ਦਰਗਾਹ ਸ਼ਰੀਫ ਜੀ ਦੀ। ਠੀਕ ਹੈ ਜੀ, ਆਹ ਤੁਸੀਂ ਚੈੱਕ ਕਰ ਲਓ। ਤੇ ਇੱਥੇ ਆਹ ਦਰਗਾਹ ਗੀ ਤੇ ਉੱਧਰ ਹੀ ਬਣੇ ਹੋਏ ਨੇ ਕਮਰੇ ਤੇ ਇੱਥੇ ਵੀ ਪੂਰਾ ਐਂ ਵਧੀਆ ਸਾਂਭ ਸੰਭਾਲ ਨਾਲ ਰੱਖੀ ਹੋਈ ਹੈ ਤੇ ਸਾਫ਼ ਸਫਾਈ ਵੀ ਬਹੁਤ ਹੈ। ਤੇ ਇੱਧਰੋਂ ਵੀ ਤੁਸੀਂ ਦੇਖ ਲਓ। ਠੀਕ ਹੈ ਜੀ। ਬਾਕੀ ਹੋਰ ਵੀ ਪਿੰਡ ਦੇ ਵਿੱਚ ਜੋ ਵੀ ਚੀਜ਼ਾਂ ਨੇ ਉਹ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਰਹਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਉੱਥੇ ਤੁਸੀਂ ਇੱਕ ਚੀਜ਼ ਹੋਰ ਦੇਖ ਲਓ ਬਾਈ ਜੀ, ਉਹ ਉੱਥੇ ਉਰਦੂ 'ਚ ਕੁਛ ਲਿਖਿਆ ਵੀ ਹੋਇਆ ਗਾ। ਤੇ ਇਹ ਜਿਹਨੇ ਵੀ ਵੀਡੀਓ ਦੇਖ ਲਈ ਹੈ, ਕਿਸੇ ਨੂੰ ਇਹਦੇ ਬਾਰੇ ਜਾਣਕਾਰੀ ਹੋਵੇ ਤਾਂ ਸਾਨੂੰ ਉਹ ਵੀ ਦੱਸ ਦਿਓ ਵੀ ਉਹ ਕੀ ਲਿਖਿਆ ਹੋਇਆ ਹੈਗਾ। ਠੀਕ ਹੈ ਜੀ। ਬਾਕੀ ਤੁਸੀਂ ਦਰਗਾਹ ਬਹੁਤ ਸੋਹਣੀ ਬਣੀ ਹੋਈ ਹੈਗੀ। ਬਾਕੀ ਹੋਰ ਵੀ ਤੁਹਾਨੂੰ ਅੱਗੇ ਜਾਣੂ ਕਰਵਾਉਂਦੇ ਰਹਾਂਗੇ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਆ ਗਏ। ਤੁਸੀਂ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ ਤੇ ਬਹੁਤ ਖੁੱਲ੍ਹਾ ਗੁਰੂ ਘਰ ਹੈ। ਠੀਕ ਹੈ ਬਾਈ ਜੀ, ਇੱਧਰ ਥੱਲੇ ਲੰਗਰ ਹਾਲ, ਪੰਡਾਲ ਵੀ ਜਿੱਥੇ ਸਟੇਜ ਲੱਗਦੀ ਹੈਗੀ ਤੇ ਉੱਧਰ ਉਤਲੇ ਪਾਸੇ ਇੱਧਰੋਂ ਹੀ ਜਾਂਦੀ ਹੈਗੀ ਤੇ ਬਹੁਤ ਸੋਹਣੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਤਿਆਰ ਹੋਇਆ ਹੈਗਾ। ਤੇ ਇਸ ਦੀ ਖਾਸ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਇਸ ਪਿੰਡ ਦੀ, ਇੱਧਰ ਵੀ ਤੁਸੀਂ ਦੇਖ ਲਓ, ਇੱਧਰ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ। ਤੇ ਇਸ ਪਿੰਡ ਦੀ ਖਾਸ ਗੱਲ ਵੀ ਗ੍ਰੰਥੀ ਸਾਹਿਬ ਨੂੰ ਵਧੀਆ ਕਮਰੇ ਪਾ ਕੇ ਤੇ ਵਧੀਆ ਪਰਿਵਾਰ ਵਾਲੇ ਗ੍ਰੰਥੀ ਸਾਹਿਬ ਨੇ ਤੇ ਉੱਥੇ ਰਹਿੰਦੇ ਨੇ ਤੇ ਵਧੀਆ ਉਹਨਾਂ ਨੂੰ ਪ੍ਰਬੰਧ ਕਰਕੇ ਦਿੱਤਾ ਗਿਆ ਹੈਗਾ। ਨਹੀਂ ਆਪਾਂ ਅਕਸਰ ਦੇਖਦੇ ਹੁੰਦੇ ਆ ਵੀ ਗ੍ਰੰਥੀ ਸਾਹਿਬ ਕਈ ਥਾਵਾਂ ਤੇ ਇਹੋ ਜਿਹੇ ਨੇ ਹਨਾ ਵੀ ਜਿੱਥੇ ਉਹਨਾਂ ਕੋਲ ਇੱਕ ਹੀ ਕਮਰਾ ਹੁੰਦਾ, ਪਰ ਇੱਥੇ ਵਧੀਆ ਪਰਿਵਾਰ 'ਚ ਰਹਿੰਦੇ ਨੇ ਤੇ ਬਹੁਤ ਵਧੀਆ ਪ੍ਰਬੰਧ ਕਰਕੇ ਦਿੱਤਾ ਹੋਇਆ ਹੈਗਾ। ਤੇ ਬਾਈ ਜੀ, ਗੁਰਦੁਆਰਾ ਸਾਹਿਬ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਸੋਹਣੀ ਇਮਾਰਤ ਬਣੀ ਹੋਈ ਹੈਗੀ ਤੇ ਪਿੱਛੇ ਵੀ ਬਹੁਤ ਵੱਡਾ ਗੁਰੂ ਘਰ ਹੈ ਤੇ ਪਿੰਡ ਨੇ ਬਹੁਤ ਸਾਰੇ ਪਿੰਡ ਦੇ ਸਹਿਯੋਗ ਨਾਲ ਤਿਆਰ ਹੋਇਆ ਹੈਗਾ। ਤੇ ਇੱਧਰ ਜੋੜਾ ਘਰ ਬਣਿਆ ਹੋਇਆ ਹੈਗਾ। ਠੀਕ ਹੈ ਜੀ, ਤੇ ਇਹ ਇਮਾਰਤ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਹੋਰ ਵੀ ਤੁਹਾਨੂੰ ਪਿੰਡ ਤੋਂ ਜਾਣੂ ਕਰਵਾਉਣਾ, ਪਿੰਡ ਬਹੁਤ ਜ਼ਿਆਦਾ ਸੋਹਣਾ ਤੇ ਬਣੇ ਰਹੋ। ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਰਾਜਕੀਯ ਵਰਿਸ਼ਠ ਮਾਧਿਅਮਿਕ ਵਿਦਿਆਲਿਆ ਪਿੰਡ ਦੇ ਸਕੂਲ ਦੇ ਵਿੱਚ ਲੈ ਕੇ ਆ ਗਏ। ਇਸ ਪਿੰਡ ਦੇ ਵਿੱਚ ਕਈ ਸਕੂਲ ਨੇ ਤੇ ਕਈ ਗੁਰਦੁਆਰਾ ਸਾਹਿਬ ਨੇ। ਇੱਧਰ ਤੁਸੀਂ ਪਿੰਡ ਦਾ ਬੱਸ ਅੱਡਾ ਚੈੱਕ ਕਰ ਲਓ। ਠੀਕ ਹੈ ਜੀ, ਗੁਰਦੁਆਰਾ ਦਾ ਸਾਹਮਣੇ ਹੀ ਇਹ ਸਕੂਲ ਪੈਂਦਾ ਹੈ ਤੇ ਸਕੂਲ ਦੇ ਹੁਣ ਬੱਚਿਆਂ ਦੀ ਛੁੱਟੀ ਵੀ ਹੋ ਰਹੀ ਹੈ, ਕਿਤੇ ਖੇਡੀ ਵੀ ਜਾਂਦੇ ਨੇ। ਬਾਕੀ ਹੋਰ ਵੀ ਪਿੰਡ ਦੇ ਵਿੱਚ ਆ, ਪਹਿਲਾਂ ਮਾਰਕੀਟ ਚੈੱਕ ਕਰੋ ਤੁਸੀਂ ਪਿੰਡ ਦੀ। ਠੀਕ ਹੈ ਜੀ, ਇਹ ਸੜਕ ਦੀ ਤੇ ਸ਼ਾਮ ਵੇਲੇ ਵੀ ਇੱਥੇ ਬਹੁਤ ਗਰਾਊਂਡਾਂ ਦੇ ਵਿੱਚ ਮੁੰਡੇ ਹੁੰਦੇ ਨੇ। ਬਾਕੀ ਤੁਹਾਨੂੰ ਹੋਰ ਵੀ ਪਿੰਡ ਤੋਂ ਜਾਣੂ ਕਰਾਵਾਂਗੇ, ਬਣੇ ਰਹੋ। ਦੇਖੀ ਜਾਂਦੇ ਹੋ, ਇਹ ਪਿੰਡ ਦੀ ਮਾਰਕੀਟ ਹੈ ਤੇ ਇੱਥੇ ਤੁਸੀਂ ਦੇਖ ਲਓ, ਇਹ ਰੋਡ ਜਾਂਦਾ ਗਾ ਫਤਿਹਾਬਾਦ ਤੋਂ ਰਤੀਏ ਨੂੰ, ਵੱਡਾ ਰੋਡ ਹੈ। ਤੇ ਬਾਈ ਜੀ, ਇਹ ਪਿੰਡ ਦੀ ਜਮਾ ਮਾਰਕੀਟ ਆ, ਤੁਸੀਂ ਚੈੱਕ ਕਰ ਲਓ। ਇੱਥੋਂ ਤਾਂ ਹੀ ਲੱਗਦਾ ਜਿਵੇਂ ਸ਼ਹਿਰ ਹੁੰਦਾ, ਪਰ ਵਿੱਚ ਜਾ ਕੇ ਇਹ ਹੈ ਪਿੰਡ ਹੈ। ਤੇ ਬਾਕੀ ਤੁਹਾਨੂੰ ਹੋਰ ਵੀ ਆਪਾਂ ਦਿਖਾਉਣੇ ਆ, ਹਜੇ ਚੀਜ਼ਾਂ ਹੋਰ ਵੀ ਪਈਆਂ ਨੇ ਦਿਖਾਉਣ ਵਾਲੀਆਂ। ਤੇ ਰਤੀਏ ਤੋਂ 9 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਗਾ। ਤੇ ਇੱਥੇ ਤੁਸੀਂ ਦੇਖ ਲਓ, ਠੀਕ ਹੈ ਜੀ। ਬਾਕੀ ਤੁਹਾਨੂੰ ਅੱਗੇ ਹੋਰ ਦਿਖਾਉਣੇ ਹੈਗੇ ਜੀ। ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਸ਼ਹੀਦ ਬਾਬਾ ਦੀਪ ਸਿੰਘ group of institutes, Shaheed Baba Deep Singh college of nursing, Shaheed Baba Deep Singh college of education, Shaheed Baba Deep Singh college of veterinary animal science. ਇਹ ਜੀ ਇਸ ਪਿੰਡ ਦੇ ਵਿੱਚ ਕਾਲਜ ਹੈ ਜੋ ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ ਹੈਗਾ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਇਸ ਪਿੰਡ ਦੇ ਦੂਸਰੇ ਸਰਕਾਰੀ ਸਕੂਲ ਦੇ ਵਿੱਚ ਲੈ ਕੇ ਆ ਗਏ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਪਿੰਡ ਅੱਹਿਰਵਾਂ। ਪੰਜਾਬੀ ਭਾਸ਼ਾ ਨਾਲ ਵੀ ਪਿੰਡ ਦਾ ਬਹੁਤ ਜ਼ਿਆਦਾ ਪਿਆਰ ਆ। ਵੈਸੇ ਹਰਿਆਣੇ ਦਾ ਪਿੰਡ ਆ, ਪਰ ਉੱਤੇ ਪੰਜਾਬੀ ਵੀ ਲਿਖੀ ਹੋਈ ਹੈ। ਪੰਜਾਬੀ ਆਪਣੀ ਮਾਂ ਬੋਲੀ ਹੈ, ਕਿਉਂਕਿ ਇੱਥੇ ਸਾਰੇ ਪੰਜਾਬੀ ਬੈਲਟ ਜ਼ਿਆਦੇ ਆ ਇੱਧਰ, ਮਾਲਵੇ ਬੈਲਟ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਇੱਧਰ ਤੁਸੀਂ ਇਹਦੇ ਵਿੱਚ ਗਰਾਊਂਡ ਦੇਖ ਸਕਦੇ ਹੋ, ਗਰਾਊਂਡ ਵੀ ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ ਹੈਗਾ। ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਨਾ ਵੀ ਸ਼ਾਮ ਨੂੰ ਇੱਥੇ ਬਹੁਤ ਮੁੰਡੇ ਖੇਡਦੇ ਨੇ ਕਬੱਡੀ, ਕ੍ਰਿਕਟ, ਬਹੁਤ ਇਹ ਸਾਰਾ ਗਰਾਊਂਡ ਭਰਿਆ ਹੁੰਦਾ ਸ਼ਾਮ ਵੇਲੇ। ਹੁਣ ਆਪਾਂ ਤੁਹਾਨੂੰ ਸਕੂਲ ਦੇ ਅੰਦਰੋਂ ਵੀ ਦਿਖਾਉਂਦੇ, ਕਿਉਂਕਿ ਹੁਣ ਸਕੂਲ ਲੱਗਿਆ ਪਿਆ ਹੈਗਾ ਤੇ ਅਨੁਸ਼ਾਸਨ ਦੇ ਵਿੱਚ ਚੀਜ਼ ਸੋਹਣੀ ਲੱਗਦੀ ਹੁੰਦੀ, ਅਨੁਸ਼ਾਸਨ ਆਪਾਂ ਭੰਗ ਨਹੀਂ ਕਰ ਸਕਦੇ। ਤੇ ਉਹ ਤੋਂ ਬਾਅਦ ਬਾਈ ਜੀ ਇੱਧਰ ਪੰਚਾਇਤ ਘਰ ਆ, ਗ੍ਰਾਮ ਪੰਚਾਇਤ ਅੱਹਿਰਵਾਂ, ਇੱਧਰ ਉਹ ਆ ਗਈ ਆਂਗਣਵਾੜੀ, ਜਿਹਨੂੰ ਆਪਾਂ ਬੱਚਿਆਂ ਦਾ ਸਕੂਲ ਕਹਿੰਦੇ ਨੇ। ਇੱਥੇ ਸਾਰਾ ਬੱਚਿਆਂ ਵਾਸਤੇ, ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਠੀਕ ਹੈ ਬਾਈ ਜੀ, ਇਹ ਹੈ, ਉਮੀਦ ਕਰਦੇ ਹਾਂ ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ, ਉਨੀ ਕੁ ਅਸੀਂ ਤੁਹਾਨੂੰ ਚੀਜ਼ ਦਿਖਾਤੀ। ਬਾਕੀ ਜੇ ਕੁਛ ਰਹਿ ਗਈ ਹੋਵੇ ਤਾਂ ਗਲਤੀ ਮਲਤੀ ਮਾਫ ਕਰਿਓ। ਜਿੰਨੀ ਕੁ ਸਾਨੂੰ ਜਾਣਕਾਰੀ ਮਿਲੀ ਹੈ ਬਾਈ ਜੀ, ਓਨਾ ਕੁ ਤੁਹਾਨੂੰ ਦਿਖਾਤਾ। ਤੇ ਪਿੰਡ ਦੀ ਇਹ ਤੁਹਾਨੂੰ ਜਾਣਕਾਰੀ ਮਿਲ ਗਈ, ਅੱਜ ਇਹ ਤੁਹਾਨੂੰ ਪਿੰਡ ਨਾਲ ਆਪਾਂ ਜਾਣੂ ਕਰਵਾਇਆ ਹੈਗਾ। ਅੱਗੇ ਵੀ ਆਪਾਂ ਹੋਰ ਪਿੰਡਾਂ ਦੇ ਵਿੱਚ ਜਾਂਦੇ ਰਹਾਂਗੇ। ਤੇ ਹੋਰ ਪਿੰਡਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ। ਅੱਜ ਵਾਲਾ ਪਿੰਡ ਤੁਹਾਨੂੰ ਬਹੁਤ ਵਧੀਆ ਲੱਗਿਆ ਕਰੂ, ਅਸੀਂ ਉਮੀਦ ਕਰਦੇ ਆਂਗੇ। ਅੱਗੇ ਬਣੇ ਰਹੋ ਤੇ ਅੱਗੇ ਮਿਲਾਂਗੇ ਕਿਸੇ ਹੋਰ ਪਿੰਡ ਦੇ ਵਿੱਚ।